ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਸ਼ੇਰੇ ਕੋਲ ਪਹੁੰਚ ਚੁੱਕੇ ਜੀ। ਪਿੰਡ ਹੈਗਾ ਬਾਈ ਰਵਾਲ, ਜ਼ਿਲ੍ਹਾ ਗੁਰਦਾਸਪੁਰ ਦਾ ਜੀ, ਤਹਿਸੀਲ ਡੇਰਾ ਬਾਬਾ ਨਾਨਕ। ਦੇਖੋ ਅੱਜ ਵੀ ਦੇਖੋ 6-7 ਦੇ ਲਗਭਗ ਝੋਟੀਆਂ ਮੱਝਾਂ ਸੇਲ ਹੈ ਜੀ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸਭ ਠੀਕ ਹੈ ਜੀ?
ਕਿਰਪਾ ਮਹਾਰਾਜ ਦੀ, ਬਾਬਾ ਬੁੱਢਾ
ਸਾਹਿਬ। ਜੀ, ਬੜੇ ਟਾਈਮ ਬਾਅਦ।
ਬੜੇ ਟਾਈਮ ਬਾਅਦ ਕਿ ਹਫ਼ਤਾ ਕੀ ਲੰਘਿਆ ਜੇ। ਤੂੰ ਇੱਕ ਦਿਨ ਚੋਰੀ ਚੋਰੀ ਗੇੜਾ ਮਾਰ ਗਿਆ, ਸਟੇਟਸ ਕਿਸੇ ਹੋਰ ਬੰਦੇ ਦਾ ਲਾਇਆ ਸੀ ਤੇ ਧੱਕਾ ਤੇ ਸਾਡੇ ਨਾਲ ਤੂੰ ਕੀਤਾ ਸੀ। ਵਧੀਆ ਮਹਾਰਾਜ ਦੀ ਕਿਰਪਾ।
ਉਹ ਮੈਂ ਨਾ ਉੱਧਰੋਂ ਆਇਆ ਸੀ ਗੁਰਸਿੰਦਰ ਹੋਣਾਂ ਪਾਸੋਂ।
ਗੁਰਸ਼ਿੰਦਰ ਹੋਣਾਂ ਵੱਲੋਂ।
ਤੇ ਫਿਰ ਇਹਨਾਂ ਨੇ ਕਾਲੂ ਨੂੰ ਗਾਵਾਂ ਲਈਆਂ।
ਵਿੱਚ ਕਾਲੂ ਕੇ ਸ਼ਾਰਟ ਪੈ ਗਏ ਤੇ ਮੈਂ ਕਿਹਾ ਕਿੱਦਾਂ ਸਟੇਟਸ ਵੀਰ ਨੇ ਹੋਰ ਕੇ, ਮੈਂ ਲੱਖੇ ਨੂੰ ਵੀ ਆਖਿਆ, ਲੱਖਾ ਵੀ ਕਹਿੰਦਾ ਵੀ ਨਹੀਂ ਆਪਣੇ ਬੰਨੇ ਤੇ ਨਹੀਂ, ਮੈਂ ਕਿਹਾ ਉਹ ਬਣਾ ਗਿਆ।
ਟਾਈਮ ਹੀ ਫਿਰ ਅੱਜ।
ਮਾਲ ਹੈਗਾ ਸੀ ਤੇ ਉਦੋਂ ਫਿਰ ਵਿਕ ਗਿਆ ਮਾਲ। ਮਾਲ ਪਹਿਲਾਂ ਵੀ ਸੰਦੀਪ ਜੀ ਵਿਕ ਗਿਆ ਮਿੰਟੋ ਮਿੰਟੀ। ਬੋਰੀ ਗਈ ਬਰਨਾਲੇ ਤੇ ਉਹ ਪੱਕੇ ਗਾਹਕ ਬਣ ਗਏ, ਕਹਿੰਦਾ ਵੀ ਮਹੀਆਂ ਪੰਜ ਚਾਰ ਖੜਨੀਆਂ ਹੋਰ।
ਚਲੋ ਵਧੀਆ।
ਅੱਜ ਮੈਨੂੰ ਆਖਣ ਡਿਆ ਮੈਂ ਸਵੇਰੇ ਪੈ ਜਾਣੀ ਵੀਡੀਓ, ਵੇਖ ਲਿਓ। ਹੋਰ ਸੁਣਾਓ?
ਬਸ ਵਧੀਆ ਜੀ।
ਠੀਕ ਠਾਕ, ਪਰਿਵਾਰ ਕਿਰਪਾ। ਹਾਂ, ਮਹਿਰਾਂ ਮਹੀਆਂ ਵੀ ਅੱਜ ਵੀ ਛੇ ਨੇ ਤੇ ਛੇਏ ਮਹੀਆਂ ਚੰਗੀਆਂ ਨੇ।
ਸੂਈਆਂ ਸਵਾਈਆਂ ਸਾਰੀਆਂ?
ਤੇ ਨਹੀਂ, ਤਿੰਨ ਮਹੀਆਂ ਗੱਭਣਾਂ ਤੇ ਤਿੰਨ, ਇੱਕ ਦਾ ਰਾਤ ਦਾ ਬੱਚਾ ਮਰ ਗਿਆ, ਬੂਛੀ ਬਣੀ ਆ।
ਅੱਛਾ।
ਕਲੂਣੀ ਝੋਟੀ ਪਰਸੋਂ ਸੂਈ, ਆਪਣੇ ਸਿੰਗ ਜੜਾ ਕੇ ਬੱਚਾ ਮਾਰ ਲਿਆ। ਉਹ ਬੂਛੀ ਲੈ ਗੱਡੀ ਰੱਖ ਦਿਓ।
ਚਲੋ, ਆ ਜਾਓ ਫਿਰ।
ਪਰਲੀ ਆ ਮੈਂ ਸੰਦੀਪ ਵੀਰੇ ਇੱਕ ਦਰਸ਼ਨ ਕਰਾ ਦੇ ਵੀ ਕਿੱਡੀ ਕੁ ਵੱਡੀ ਮੈਂਹ, ਹੈਵੀ ਮੈਂਹ ਆ। ਅਜੇ ਹਫ਼ਤਾ ਖੜਦੀ ਪਰ ਮੈਂਹ ਵੇਖ ਕਿਤੇ। ਸੰਦੀਪ ਵੀਰੇ, ਸਾਨੂੰ ਤੇ ਗਰੰਟੀ ਆਈ 20 ਕਿਲੋ ਦੀ। ਤੇ ਅੱਗੋਂ ਕੋਈ ਆਪਣੀ ਸਮਝ ਕਰ ਲੇ ਮਹੀਂ ਦੀ ਵੀ ਮੈਂਹ ਵੇਖ ਲਾ ਕਿੱਡੀ ਨਸਲ ਵਾਲੀ ਤੇ ਦਿਨ ਅਜੇ ਹਫ਼ਤਾ ਖੜਦੀ ਆ ਤੇ ਅਜੇ ਕੋਈ ਚੀੜ ਆਉਣ ਡਿਆ, ਚੀੜ ਥਾਂ ਤੇ ਵੇਖ ਸੰਦੀਪ ਵੀਰ। ਆ ਵੇ ਸ਼ਹਿਦ ਆਉਣ ਡਿਆ, ਚਿੱਟਾ ਸ਼ਹਿਦ ਆਉਣ ਡਿਆ।
20 ਕਿਲੋ ਨਾ ਗਰੰਟੀ ਦਿੱਤੀ ਆ।
ਚਲੋ ਵੀਰ, 17-18 ਕਿਲੋ ਤੇ ਮੈਂਹ ਦੁੱਧ ਦਊਗੀ ਨਾ ਜਿੱਡੀ ਮੈਂਹ। ਸਿਰਫ ਇੱਕ ਮਹੀਂ ਦਾ ਸਿੰਗ ਥੋੜਾ ਜਿਹਾ ਕਿਤੇ ਜਮਾਂਦਰੂ ਖੋਖ ਲੱਥਾ ਹੋਵੇ, ਨਸਲ ਵੇਖ ਮੈਂਹ ਦੀ, ਨੀਲੀਆਂ ਅੱਖਾਂ ਮਹੀਂ ਦੀਆਂ, ਖੁਰ ਵੀ ਵੇਖ ਲਾ ਸੰਦੀਪ ਵੀਰ ਚਿੱਟੇ ਮੈਂਹ ਦੇ।
ਵੱਡੀ ਵੱਡੀ ਮੈਂਹ ਪੂਰੀ।
ਵੱਡੀ ਮੈਂਹ, ਹਾਥੀ ਜਿੱਡੀ ਵੇਖ ਲਾ ਮੈਂਹ, ਵਜਨ ਵੇਖ ਮੈਂਹ ਦਾ। ਅਜੇ ਸ਼ਹਿਦ ਆਉਣ ਡਿਆ, ਮਹੀਂ ਥੱਬਾ ਲਾਊਗੀ ਪੂਰਾ।
ਬਿਲਕੁਲ, ਬਿਲਕੁਲ ਜੀ, ਬਿਲਕੁਲ। ਆ ਜਾਓ ਕਰਾਂ ਦੇ, ਆ ਜਾਓ। ਚੁਆਈ ਜੋ ਐ ਵਧੀਆ ਨਿਕਲੂਗੀ।
ਚੁਆਈ ਮੇਰੇ ਇੱਕ ਨੰਬਰ ਦੀ ਮੈਂਹ।
ਨਹੀਂ, ਮੈਂਹ ਵੱਡੀ ਆ ਹੁਣ ਗੱਡੀ।
ਜਿਹਨੂੰ ਪਰਖਿਆ ਸੰਦੀਪ ਵੀਰ ਉਹਨੇ ਲੈ ਲੈਣਾ, ਸਾਡੇ ਆਖਣ ਨਾਲ ਦੁੱਧ ਨਹੀਂ ਕਿਸੇ ਨੇ ਮੰਨਣਾ।
ਗੱਡੀ ਤੇ ਨਾ ਲੈ ਜਾਏ ਮੇਰੀ।
ਲਾ ਲੇ ਕੋਈ।
ਮੈਂ ਕਿਹਾ ਉੱਥੇ ਗੱਡੀ ਕੋਲ ਨਾ ਲੈ ਜਾਏਗਾ।
ਨਹੀਂ, ਨਹੀਂ, ਗੱਡੀ ਕੋਲ ਨਹੀਂ ਖਾਣੀ।
ਮੈਂ ਗੱਡੀ ਤੇ ਵੱਡੀ ਲੈਣੀ ਪੈਣੀ ਆ, ਹੈਨਾ?
ਹਾਂ। ਮਹੀਂ ਸੰਦੀਪ ਵੀਰ ਫੁੱਲ ਸਾਈਜ਼ ਆ।
ਹਾਂ, ਨਹੀਂ, ਮੈਂ
ਦੁੱਧ ਕਿਸੇ ਦੀ ਸੇਵਾ ਦਾ ਗਾੜੀ ਮੌਸਮ ਚੰਗਾ ਹੀ ਆਉਣ ਡਿਆ ਕਾਰੋਬਾਰ ਸੰਦੀਪ ਵੀਰ। ਅਜੇ ਆ ਵੇਖੋ ਢਿੱਲ ਢੁੱਲ ਮੈਂਹ ਨੂੰ ਬਹੁਤ ਜ਼ਿਆਦਾ ਥਣ ਆ ਭਾਲਿਆ ਥੋੜੀ ਸੰਦੀਪ ਵੀਰ, ਜਵਾਰ ਆ ਨਿਰੀ ਪਾਉਣ ਦੇ। ਝੋਨੇ ਝਾਨੇ ਦੀ ਪੈਲੀ ਖਾਲੀ ਕਰਨੀ ਸੀ।
ਹਾਂਜੀ, ਫਿਰ ਬੋਲੋ।
ਸੰਦੀਪ ਵੀਰ, ਮੈਂਹ ਦਾ ਮੁੱਲ ਫੋਨ ਤੇ ਨਾ, ਕਿਉਂਕਿ ਅਜੇ ਮਹੀਂ 10 ਦਿਨ ਕੱਚੀ ਆ।
ਉਹਨੇ ਕਰ ਲਓ ਫੋਨ ਤੇ, ਕੀ ਕਰਨਾ ਫਿਰ ਵੀ ਕਰਨਾ।
ਮੁੱਲ ਡੇਢ ਆ, 5000 ਛੋਟ, 1.45 ਦੀ ਕਰਾਂਗੇ, ਮਾਣ ਤਾਣ ਕਰਦਾ, ਪਰ ਮੈਂਹ ਹੱਕ ਰੱਖਦੀ, ਵੇਖ ਲਾ ਕਿੱਡੀ ਵੱਡੀ ਮੈਂਹ, ਲੱਖ ਦੀ ਮੈਂਹ ਵਚਨ ਚ ਹੀ ਆ ਵੇਖ ਕੇ।
1.45 ਦੇਣੀ। ਨਹੀਂ, ਠੀਕ ਆ।
ਹਾਂ।
ਠੀਕ ਆ।
ਸੰਦੀਪ ਵੀਰ, ਆ ਵੀ ਦੂਜਾ ਸੂਆ ਕੱਟੀ ਆ ਤੇ ਅਜੇ ਹਫ਼ਤਾ ਖੜਦੀ, ਵੇਖ ਥਣ ਥੁਣ ਕਿੱਡਾ ਕੱਟੀ।
ਅੱਛਾ, ਇਹ ਵੀ ਚੰਗਾ ਲੱਗਾ ਗੱਭਣੀ ਆ?
ਹਾਂ, ਗੱਭਣ ਆ। ਨਸਲ ਨੂੰ ਸਿੰਗੀ ਸੁੰਗੀ ਵਿਖਾ ਦੇ ਕੱਟੀ ਦੀ, ਕਿੱਡੀ ਚੰਗੀ ਆ।
ਛੋਟਾ ਸਿੰਗ ਹੈ ਜੀ।
ਹਾਂ, ਨਿੱਕੀ ਸਿੰਗ, ਨਸਲ ਵੇਖ ਕੱਟੀ ਦੀ ਕਿਤੇ। ਵੇਖ, ਕਾਲੀ ਇੱਕ ਰੰਗ।
ਬਸ ਠੀਕ ਆ। ਲਓ ਜੀ, ਇਹ ਵੀ ਚੈੱਕ ਕਰੋ ਕਰਾਂ ਦੀ।
ਆ ਜਾਓ, ਆ ਜਾਓ।
ਨਸਲ ਵਾਲੀ ਕੱਟੀ ਸੰਦੀਪ ਵੀਰ।
ਨਹੀਂ, ਠੀਕ ਹੈ, ਨਿੱਕਾ ਬਿਲਕੁਲ।
ਦੁੱਧ 11 ਕਿਲੋ ਪਲੂਣ ਨੇ ਦਿੱਤਾ ਕਿ 12-13 ਕਿਲੋ ਝੋਟੀ ਦੁੱਧ ਭਰੂਗੀ।
ਠੀਕ ਆ।
ਐ ਥਣ ਥੂਣ ਵੇਖੋ ਕਿੱਡਾ ਸੁੰਬਾ ਲੱਗਾ ਥਣ। ਸੰਦੀਪ ਵੀਰ, ਕੱਟੀ ਦਵਾਂਗੇ 1.15 ਦੀ, ਉਹ ਚੋਂ ਛੋੜ ਛੱਪਾ ਹੋ ਜਾਊਗਾ।
ਚਲੋ ਠੀਕ ਆ। ਤੇ ਆਹ ਜੀ, ਇਹ ਵੀ ਗੱਭਣੀ ਆ?
ਆਹ ਵੇਖ ਮਹਿੰ ਸੰਦੀਪ, ਕਾਲੂ ਖਜ਼ਾਨੇ ਕੋਟ ਵਾਲੇ ਨੂੰ ਫੋਨ ਕੀਤਾ ਵੀ ਸਵੇਰੇ ਮੇਰੇ ਪਿੰਡ ਮਹਿੰ ਆ ਤੇ ਆ ਜਾ, ਅਸੀਂ ਤੇ ਗਾਈਆਂ ਦੇ ਖਿਡਾਰੀ ਆ।
ਅੱਛਾ, ਇਹ ਉਹਨੇ ਦਵਾਈ ਹੈ?
ਹਾਂ, ਕਾਲੂ ਵੀਰ ਨੇ।
ਨਹੀਂ, ਠੀਕ ਆ।
ਆ ਵੇਖ ਮਹਿੰ ਕਿਤੇ, ਫੌਜੀ ਬੰਦੇ ਕੋਲ ਮਹਿੰ, ਇੱਕੋ ਹੀ ਮਹਿੰ ਸੀ ਉਹਦੇ ਕੋਲ।
ਅੱਛਾ।
ਇੱਕੋ ਹੀ ਮਹਿੰ ਤੇ ਵੇਖ ਮਹਿੰ ਸੰਦੀਪ ਵੀਰ, ਅਜੇ 10 ਦਿਨ ਖੜਦੀ ਮਹੀਂ।
ਹਾਂ।
15 ਕਿਲੋ ਦੀ ਗਾਰੰਟੀ ਨਾਲ ਮਹਿੰ ਲਈ ਆ, ਪੈਸੇ ਪਿੱਛੇ ਦੇਣੇ ਆ ਅਜੇ।
ਅੱਛਾ।
ਕਾਲੂ ਕਹਿੰਦਾ ਮਹੀਂ ਦੇ ਦੇ, ਪੈਸੇ ਨਹੀਂ ਦੇਣੇ ਅੰਕਲ ਨੂੰ।
ਠੀਕ ਆ।
ਵੇਖ ਮਹਿੰ, ਪਰ ਹੈ ਮਹਿੰ ਦਾ ਅੰਤ ਕੋਈ।
ਬਸ ਠੀਕ ਆ ਫਿਰ। ਨਹੀਂ, ਮਹਿੰ ਵੀ ਦੱਸੀ ਜਾਂਦੇ ਬਈ।
ਸੱਜਣਾ ਨੇ ਦਵਾਈ ਆਪਣੇ ਨੇ ਕਿਹਾ ਵੇਖ ਮਹਿੰ।
ਬੜੀ ਜ਼ਬਰਦਸਤ ਹੈ।
ਹਾਂ, ਵੇਖ।
ਪਲੀ ਵੇਖ ਲੈ ਕਿੰਨੀ ਹੈ ਨਾ।
ਪਲੀ ਵੇਖ ਲਾ ਸੰਦੀਪ ਵੀਰ, 15 ਕਿਲੋ ਦੁੱਧ ਮਹਿੰ ਦਊਗੀ, ਦੂਜਾ ਸੂਆ, 12-13 ਕਿਲੋ ਪਲੂਣ ਨੇ ਦੁੱਧ ਦਿੱਤਾ, ਨਾੜਾਂ ਨੂੜਾਂ ਆ ਚਾਰ ਚੁਫੇਰੇ ਪੱਟਾਂ ਭਰੀਆਂ ਪਈਆਂ।
ਲਓ ਜੀ, ਚੈੱਕ ਕਰੋ।
ਨੀਲੀ ਕ੍ਰਾਸ ਆ।
ਤੇ ਆਹ ਦੇਖੋ ਕਰਾ, ਖੜਾਓ ਇੱਥੇ ਮਾੜਾ ਜਿਹਾ।
ਵੇਖ ਮਹਿੰ ਸੰਦੀਪ ਵੀਰ, ਪਲੀ ਦਾ ਨਹੀਂ ਕੋਈ ਅੰਤ ਹੈਗਾ ਸੰਦੀਪ ਵੀਰ।
ਐਂਡ।
ਐ ਰਹੀ ਟੀਨ ਥੱਲੇ ਆ, ਥੋੜੀ ਲਾਲਗੀ ਰੱਖਦੀ ਤਾਂ ਕਰਕੇ।
ਇਹਦੀ ਫਿਰ ਕੀਮਤ?
ਸੰਦੀਪ ਵੀਰੇ, 1.20 ਦੀ ਦੇਣੀ, ਵਿੱਚ ਕਰਾਂਗੇ।
1.20 ਦੀ। ਚਲੋ ਚਲੋ, ਠੀਕ ਆ।
ਆਹ ਮਹਿੰ ਦੀ ਵੀਰੇ ਪਲੂਣ ਕੱਟੀ ਆੜੀ ਆ, ਵੇਖ ਥਣ ਲੇਵਾ ਝੋਟੀ ਨੂੰ। ਪਰਸੋਂ ਦੀ ਸੂਈ ਆ, ਬੱਚਾ ਸਿੰਗ ਚੜਾ ਕੇ ਮਾਰ ਲਿਆ, ਵੇਖ ਲਾ ਭੂਸੀ ਸੰਦੀਪ ਵੀਰੇ ਪਈ ਆ, ਠੰਡੀ ਧੀਰੀ ਇਦਾਂ ਹੀ ਮਿਲਦੀ ਬੱਚੀ।
ਬਸ ਠੀਕ ਆ।
ਹਾਂ, ਝੋਟੀ ਸੰਦੀਪ ਵੀਰੇ ਮੁੱਲ ਲਈ ਸੀ ਮਹਿੰਗੀ।
ਹਾਂ।
ਪਹਿਲਾ ਸੂਆ ਆ, 8-9 ਕਿਲੋ ਸਟਾਰਟਿੰਗ ਬੌਲਾ ਹੀ ਆ।
ਬੌਲਾ ਹੀ ਆ ਨਾ?
ਹਾਂ, ਬੌਲਾ ਹੀ ਆ, ਅੱਠ ਤੀਜੇ ਦਿਨ ਦੀ ਸੂਈ ਥੱਲੇ।
ਲਓ ਜੀ,
ਦੁੱਧ ਝੋਟੀ ਦਊ 12 ਕਿਲੋ।
ਚੱਲਣ ਦੋ ਕਰਾਂ, ਆ ਵੀ ਦੇਖੋ।
ਵੇਖ ਲਾ ਕਿੱਡੀ ਹੈਵੀ ਝੋਟੀ, ਪਹਿਲਾ ਸੂਆ। ਥਣ ਥੂਣ ਬਹੁਤ ਚੰਗਾ ਝੋਟੀ ਨੂੰ। ਤੇ ਮੁੱਲ ਵੀ ਅੱਜ ਨਿੱਕਾ ਜਿਹਾ ਹੀ ਕਰ ਦੇਣਾ ਬਸ ਹੁਣ।
ਬਿਲਕੁਲ। ਠੀਕ ਆ, ਆ ਜਾਓ, ਆ ਜਾਓ।
ਬੱਚੇ ਨੇ ਸੰਦੀਪ ਵੀਰ 2 ਕਿਲੋ ਦੁੱਧ ਪੀਣਾ, ਜਿਹਨੇ ਚੋਣੀ ਚਾਣੀ ਉਹਨੂੰ ਕੋਈ ਚੱਕਰ ਨਹੀਂਗਾ। ਹਾਂ, ਜਿਹਨੇ ਦੁੱਧ ਵਾਸਤੇ ਲੈਣੀ।
ਇਹਦੀ ਫਿਰ ਕੀਮਤ ਆ?
ਸੰਦੀਪ ਵੀਰ, ਹਾਂ ਨਾ 1.5 ਦੀ ਕੱਟੀ ਦੇਣੀ।
1 ਲੱਖ ਪੰਜ।
ਕੱਟੀ ਸਵਾ ਦੀ ਸੀ।
ਠੀਕ ਆ।
ਹੁਣ 1.5 ਦੀ ਦੇਣੀ, ਵੇਖ ਲਾ ਜਾਇਜ਼ ਆ ਕੀਮਤ ਕਿ ਨਹੀਂ?
ਬਿਲਕੁਲ ਜਾਇਜ਼।
ਨਵੀਂ ਕੱਟੀ, ਚਾਰ ਸੂਏ, ਦੁੱਧ ਚੋਣ ਪੀਣ ਵਾਲੀ ਆ।
ਚਲੋ, ਬਸ।
ਵੇਖ ਲਾ ਨਸਲ ਨੁਸਲ ਕਿੰਨੀ ਨੇ ਦੰਦਾਂ ਵਿੱਚ ਹੀ।
ਠੀਕ, ਠੀਕ, ਚੱਲਣ ਦੋ। ਚਲੋ, ਤੇ ਆਹ ਪਰਲੀ?
ਤਿਆਰ ਕਰਦੀ ਸੰਦੀਪ ਵੀਰੇ, ਤਾਜੀ ਸੂਈ ਆ ਚੌਥੇ ਦਿਨ ਦੀ।
ਆਹ ਬੱਚਾ।
ਉਹ ਕੱਟੀ ਮਗਰ।
ਲਓ ਜੀ।
ਤੇ ਝੋਟੀ ਵੇਖ ਲਾ ਕਿੱਡੀ ਹੈਵੀ ਆ।
ਆ ਵੀ ਜੀ।
10 ਕਿਲੋ ਦੁੱਧ ਆ ਸਟਾਰਟਿੰਗ, ਬੋਲੇ ਤੋਂ ਖਾਲੀ ਹੋ ਕੇ।
ਲਓ ਜੀ, ਬੋਲੇ ਤੋਂ ਖਾਲੀ 10 ਕਿਲੋ।
ਬੜਾ ਥਣ ਥੂਣ ਬਣਾਉਂਦੀ ਪਸਮਿਆ, ਪਿੱਠ ਪੁੜਾ ਵੇਖ ਲਾ ਝੋਟੀ ਦਾ ਚੰਗਾ।
ਚੱਲਣ ਦੋ ਕਰਾਂ ਇਹ ਵੀ। ਚੁਆਈ ਚੂਈ ਐ ਵਧੀਆ।
ਚੁਆਈ ਇੱਕ ਨੰਬਰ ਦੀ ਸੰਦੀਪ, ਦੂਜਾ ਸੂਆ ਜੋ।
ਚਲੋ ਠੀਕ ਆ। ਇਹਦੀ ਫਿਰ ਕੀਮਤ ਆ?
ਸੰਦੀਪ, ਇਹ ਵੀ 5 ਦੀ ਦੇਣੀ ਆ।
ਇਹ ਵੀ 5?
ਹਾਂ, ਬਿਲਕੁਲ ਜਾਇਜ਼ ਮੁੱਲ ਆ, ਕੋਈ ਚਾਰ ਚਾਰ ਸੂਏ ਝੋਟੀਆਂ ਚੋਣ ਵਾਲੀਆਂ, 10 ਕਿਲੋ ਸਟਾਰਟਿੰਗ ਦੁੱਧ ਆ।
ਚਲੋ।
ਚੌਥੇ ਪੰਜਵੇਂ ਦਿਨ ਦੀ ਸੂਈ ਆ, ਮਗਰ ਕੱਟੀ ਆ।
ਬਟ ਉਹ ਕੱਟੀ ਆ ਨਾ?
ਹਾਂ, ਉਹ ਕੱਟੀ ਆ।
ਚਲੋ।
ਤਾਜੀ ਬਿਲਕੁਲ ਸੂਈ ਆ।
ਠੀਕ ਆ, ਠੀਕ, ਚੱਲਣ ਦੋ। ਤੇ ਆਹ ਜੀ?
ਸੰਦੀਪ ਵੀਰ, ਐਸ ਮਹਿੰ ਥੱਲੇ ਦੁੱਧ ਆ 10-11 ਇਹ ਕੱਟੀ ਵਿਖਾ ਦੇ।
ਆਹ ਕੱਟੀ ਆ? ਵਾਹ, ਕੱਟੀ ਪਿੱਛੇ।
ਕੱਟੀ ਵੀ ਬਾਹਰ ਖੋਲ ਕੇ ਲਿਆਈ ਉਹ ਕਰਾਂ।
ਆਹ ਮੁੰਡਾ ਸਾਡਾ ਨਹੀਂ ਮੰਨਦਾ, ਪਾਪਾ ਮੱਝ ਨਹੀਂ ਵੇਚਣੀ।
ਨਹੀਂ ਵੇਚਣੀ?
ਇਹਨੂੰ ਇਹ ਮਤਲਬ ਸੰਦੀਪ ਵੀਰੇ, 1 ਮਹੀਨਾ ਹੋਇਆ ਆ, ਅੱਧਾ ਦੁੱਧ ਇਹ ਪੀਂਦੀ, 10-11 ਕਿਲੋ ਦੁੱਧ, 3-3 ਕਿਲੋ ਟਾਈਮ ਦਾ ਦੁੱਧ ਪਿਆਈਦਾ ਜੀ।
ਕੱਟੀ ਵਿੱਚ ਬੜੀ ਸੋਹਣੀ
ਆ। ਵੇਖ ਕੱਟੀ ਕਿਤੇ, ਕੱਟੀ ਓਡਾ ਹੀ ਪੁੱਠਾ ਪੈਂਦਾ, ਓਡਾ ਕੱਟੀ, ਕੱਟੀ ਵਿਖਾ ਕੇ।
ਦੁੱਧ ਹੁਣ ਕਿੰਨਾ ਬਾਈ?
ਦੁੱਧ 10-11 ਕਿਲੋ।
10, 11।
ਠੰਡਾ ਕਰਕੇ ਕੋਈ 10 ਕਿਲੋ ਦੁੱਧ ਹੋਊਗਾ।
ਠੀਕ ਆ। ਲਓ ਜੀ, ਦੇਖੋ ਭਰਾ।
ਸੰਦੀਪ ਵੀਰੇ, 20 ਦਿਨ ਨਹੀਂ ਆਪਾਂ ਚੋਈ ਮਹੀਂ। ਹਾਂ। ਕੱਟੀ ਛੱਡੀ ਥੱਲੇ। ਸੰਦੀਪ ਵੀਰੇ, ਜੇ ਤੇ ਲੈਣੀ ਕੱਟੀ ਕਿਸੇ ਨੇ ਨਾਲ, ਫੇਰ ਲੈਣਾ 95,000 ਰੁਪਈਆ, ਤੇ ਜੇ ਕੱਟੀ ਤੋਂ ਬਗੈਰ ਕਿਸੇ ਨੇ ਲੈਣੀ 85,000, ਇਹ ਚੋਂ ਕੋਈ ਛੋੜ ਛੱਪਾ ਕੱਖ ਨਹੀਂ ਹੋਣਾ, ਫਿਕਸ ਰੇਟ ਆ।
ਚਲੋ।
ਆ ਵੇਖ ਕੱਟੀ ਵਿਖਾ, ਕੱਟੀ ਸੰਦੀਪ ਵੀਰੇ ਵੇਖ ਕੇ ਤੇ ਵੇਖਣ ਵਾਲੀ ਆ।
ਬਸ ਠੀਕ। ਵੇਖ ਨਹੀਂ, ਕੱਟੀ ਵਿੱਚ ਬਹੁਤ ਸੋਹਣੀ ਆ। ਹਾਂ। ਨੀਲੀ ਦੀ ਆ ਗਈ ਕੱਟੀ।
ਆ ਪਿੱਠ ਵੇਖ ਕੱਟੀ ਦੀ ਕਿਤੇ।
ਉਹ 85,000 ਕੱਲੀ ਦਾ?
ਜੇ ਕੱਲੀ ਲੈਣੀ 85,000 ਦੀ ਤੇ ਕੱਟੀ ਲੈਣੀ 95,000 ਦੀ।
ਫਿਰ 95,000।
ਹਾਂ, ਫੇਰ 95,000 ਦੀ। ਇਹ ਚੋਂ ਸੰਦੀਪ ਵੀਰੇ ਫਿਕਸ ਬੋਲੀ ਇਹਦਾ।
ਬਸ ਆਹੀ ਆ ਬਸ, ਹਨਾ?
ਹਾਂ, ਇਹੀ ਛੇ ਮਹੀਆਂ ਨੇ।
ਚਲੋ,
ਤੇ ਸੰਦੀਪ ਵੀਰ ਆਓ ਤਸੱਲੀ ਕਰਕੇ ਜਿੱਦਾਂ ਮਰਜ਼ੀ ਆ। ਵੇਖ ਜਿਹੜੀ ਕਾਲੂ ਵੀਰ ਨੇ ਮਹਿੰ ਲੈ ਕੇ ਦਿੱਤੀ, ਤਿਲਕਦੀ ਕਿ ਨਹੀਂ ਮੱਖੀ?
ਨਹੀਂ, ਨਹੀਂ, ਠੀਕ ਆ।
ਹਾਂ, ਆ ਵੀ ਵੇਖ ਮਹਿੰ ਸੰਦੀਪ ਵੀਰ।
ਮਹੀਆਂ ਫਿਰ ਸਿਰਾ ਇਹ ਵੱਡੀਆਂ ਵੱਡੇ ਵੱਡੀਆਂ ਮਹੀਆਂ ਨੂੰ ਹੱਥ
ਵੇਖ ਕਿੱਡੀ ਹੈਵੀ ਮਹੀਂ ਸੰਦੀਪ ਵੀਰ। ਕਹਿ ਦੇਣਾ ਮੁੱਲ ਜ਼ਿਆਦਾ ਆਇਆ, ਜੋ ਮਰਜ਼ੀ ਕਹਿਣ, ਕੋਈ ਚੱਕਰ, ਬਾਹਰ ਫਿਰਿਆ ਪਤਾ ਲੱਗਦਾ ਸੰਦੀਪ ਵੀਰ।
ਕੌਣ ਦੇ 80-80 ਹਜ਼ਾਰ ਕੌਣ ਦੇ ਦੂਗਾ ਹੁਣ?
ਸਾਰਿਆਂ ਨੇ ਚੰਗਾ ਸਾਨੂੰ ਨਹੀਂ ਕਹਿਣਾ। ਹਾਂ, ਕੌਣ ਦੇ ਦੂਗਾ?
ਬਿਲਕੁਲ।
ਹਾਂ, ਬਾਕੀ ਇਹੋ ਮਾਲ ਆ ਆਪਣੇ ਕੋਲ। ਤਸੱਲੀ ਕਰਕੇ ਜਿੱਦਾਂ ਮਰਜ਼ੀ ਖੜਨ, ਬੜਾ ਵੀਰ ਪਿਆਰ ਕਰਦੇ ਆ ਚੈਨਲ ਨੂੰ ਸੰਦੀਪ ਦੇ ਨੂੰ। ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਕਰਿਆ ਕਰੋ, ਹਨਾ ਸੰਦੀਪ ਵੀਰ?
ਬਿਲਕੁਲ ਜੀ।
ਨਾਂ ਮੇਰਾ ਸ਼ੇਰਾ ਸੰਧੂ ਜੋ, ਪਿੰਡ ਰਵਾਲ, ਏਰੀਆ ਫਤਿਹਗੜ੍ਹ ਚੂੜੀਆਂ, ਜ਼ਿਲ੍ਹਾ ਗੁਰਦਾਸਪੁਰ ਆ। ਜੀ ਧੰਨਵਾਦ।
ਸਤਿ ਸ਼੍ਰੀ ਅਕਾਲ।